ਪੰਜਾਬ ਦਾ ਤੇ ਕੰਗਨਾ ਰਣਾਵਤ ਦਾ ਛੱਤੀ ਦਾ ਅੰਕੜਾ ਰਿਹਾ। ਕੁਝ ਗੱਲਬਾਤ ਹੋਈ ਤੁਹਾਡੀ ਦੋਨਾਂ ਦੀ ਆਪਸ 'ਚ, ਦੋਵੇਂ ਬੀਬੀਆਂ ਆਪਸ 'ਚ ਗੱਲਬਾਤ?
ਨਹੀਂ, ਉੱਥੇ ਮਾਹੌਲ ਇਹੋ ਜਿਹਾ ਸੀ ਵੀ ਇੱਕ ਦੂਜੇ ਨੂੰ ਬੁਲਾਉਣ ਨੂੰ ਦਿਲ ਹੀ ਨਹੀਂ ਸੀ ਕਰਦਾ, ਕਿਉਂਕਿ ਅਸੀਂ ਭਜਨ ਸੁਣ ਰਹੇ ਸੀ, ਫਿਰ ਦੇਖ ਰਹੇ ਸੀ ਮੋਦੀ ਸਾਹਿਬ ਕਦੋਂ ਆਉਣਗੇ, ਫਿਰ ਐਲ ਸੀ ਡੀਆਂ ਚੱਲਦੀਆਂ ਸੀ, ਅੰਦਰ ਕੀ ਹੋ ਰਿਹਾ। ਉੱਥੇ ਕਿਸੇ ਦਾ ਇੱਕ ਦੂਜੇ 'ਚ ਕੋਈ ਬਹੁਤਾ ਧਿਆਨ ਨਹੀਂ ਸੀ ਤੇ ਮੈਂ ਵੀ ਨਹੀਂ ਕੋਸ਼ਿਸ਼ ਕੀਤੀ, ਕਿਉਂਕਿ ਹਰ ਇੱਕ ਆਪਣੀ ਆਪਣੀ ਜਗ੍ਹਾ ਤੇ, ਭਾਵੇਂ ਮੈਂ ਥੋੜ੍ਹਾ ਨਾਂ ਕਮਾਇਆ, ਜਿੰਨਾ ਵੀ ਨਾਂ ਕਮਾਇਆ, ਮੈਂ ਆਪਣੀ ਥਾਂ ਤੇ ਆਇਆ ਮੈਂ ਸੈਟਿਸਫਾਈਡ ਪਰਸਨ। ਜੇ ਉਹਨਾਂ ਨੂੰ ਲੋੜ ਹੁੰਦੀ ਕੰਗਣਾ ਰਣੌਤ ਨੂੰ ਜਾਂ ਮੈਨੂੰ ਬੁਲਾ ਸਕਦੇ ਸੀਗੇ, ਮੈਨੂੰ ਕੋਈ ਲੋੜ ਹੀ ਮਹਿਸੂਸ ਨਹੀਂ ਹੋਈ ਕਿਸੇ ਨਾਲ ਗੱਲ ਕਰਨ ਦੀ। So I was happy there. ਖਾਣ ਤੋਂ ਬਾਅਦ ਮੇਰੇ ਫੁਲਕਾਰੀ ਉਹੀ ਲਿਬਾਸ ਹੁੰਦਾ ਹਮੇਸ਼ਾ, ਭਾਵੇਂ ayodhya ਜਾਵਾਂ ਜਿੱਥੇ ਫੁਲਕਾਰੀ ਫੁਲਕੂਰੀ ਲਈ ਸੀ ਮੇਰੇ। ਕਹਿੰਦੇ ਮੈਡਮ ਆਪਾਂ ਇੱਕ ਦੂਜੇ ਦੀ ਇੰਟਰੋਡਕਸ਼ਨ ਹੀ ਨਹੀਂ ਕੀਤੀ, ਕਹਿੰਦੇ ਸਾਨੂੰ ਐਂ ਤਾਂ ਪਤਾ ਵੀ ਤੁਸੀਂ ਸਰਦਾਰ ਨਹੀਂ ਹੋ ਤੇ ਦਿਲਦਾਰ ਨਹੀਂ ਹੋ। ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ may I know your name please. ਉਹ ਚਾਰ ਸਟੇਟਾਂ ਦੇ ਮੁੱਖ ਮੰਤਰੀ ਸੀ ਜਿਹੜੇ ਬੈਠੇ ਨਾਲ। ਉਹ ਹਾਂ, ਉਹਨਾਂ ਤੇ ਇੰਨਾ ਅਸਰ ਹੋਇਆ ਮੇਰੇ ਪਹਿਰਾਵੇ ਦਾ, ਉਹ ਕਹਿੰਦੇ ਵੀ she is looking awesome, Punjab ਨੂੰ ਰੈਪਰੈਜ਼ੈਂਟ ਕਰ ਰਹੀ ਹੈ।
ਅੱਛਾ।
ਉਹਨਾਂ ਨੇ ਫਟਾਫਟ ਪੰਦਰਾਂ ਮਿੰਟਾਂ ਦੇ ਵਿੱਚ ਜਿਉਂ ਧੋਤੀਆਂ ਲਾਈਆਂ ਤੇ ਟੋਪੀਆਂ ਲਾਉਣ ਲੱਗ ਗਏ ਆਪਣੇ ਆਪਣੇ ਸਟੇਟ ਦੀ। ਉਹਨਾਂ ਨੇ ਮੈਨੂੰ ਵੇਖ ਕੇ ਡਰੈਸ ਪਾ ਲਈ। ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿਹਦਾ ਜਿੱਥੇ ਕਲਚਰ ਜਿੱਥੇ ਪਹੁੰਚ ਜਾਂਦਾ ਨਾ, ਲੋਕਾਂ ਨੂੰ ਆਪਣੇ ਰੰਗ 'ਚ ਰੰਗ ਹੀ ਲੈਂਦਾ।
ਹੂੰ
ਪਰ ਸਿਰ ਤੇ ਢੱਕ ਸਿਰ ਢੱਕਣ ਵਾਲੀ ਤੁਹਾਡੀ ਇਕੱਲੀ sukhi brar ਹੀ ਸੀਗੀ ਉੱਥੇ, ਸਰਦਾਰਨੀ ਮੈਂ ਉਵੇਂ ਰਹੀ ਐਂਡ ਤੱਕ, ਪਰ ਮੇਰੀ ਖਾਤਰਦਾਰੀ ਵੀ ਟਿਕਾ ਕੇ ਹੋਈ ਵੀ ਹੈ ਪੰਜਾਬ ਤੋਂ।
ਹੂੰ ਅੱਛਾ, ਸਿਰ ਢੱਕ ਕੇ ਬੈਠੇ ਸੀ।
ਐਸੇ ਤਰ੍ਹਾਂ ਜੇ ਆਪਾਂ ਜਿੱਥੇ ਮਰਜ਼ੀ ਜਾਈਏ।
ਰਾਮ ਦੀ ਧਰਤੀ ਤੋਂ ਆਏ ਹੋ, ਮਰਿਆਦਾ ਪੁਰਸ਼ੋਤਮ ਦੀ ਧਰਤੀ ਹੈ, ਤਾਂ ਤੁਸੀਂ ਕਿਹਾ ਜੈ ਸ਼੍ਰੀ ਰਾਮ। ਜਦੋਂ ayodhya ਪਹੁੰਚੇ ਤਾਂ ਸਭ ਤੋਂ ਪਹਿਲਾਂ ਕੀ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਉੱਥੇ ਇੱਕ ਅੱਜ ਵੀ ਨਜ਼ਾਰਾ ਸੀਗਾ, ਕਿਉਂਕਿ ayodhya ਐਂਟਰ ਹੋਣ ਤੋਂ ਪੰਦਰਾਂ ਕਿਲੋਮੀਟਰ ਪਹਿਲਾਂ ਹੀ ਜਦੋਂ ਮੇਰੀ ਗੱਡੀ ਗਈ ਤਾਂ ਮੈਂ ਹੈਰਾਨ ਸੀ ਵੀ ਜਿਹੜੇ ਡਿਵਾਈਡਰ ਹੁੰਦੇ ਨੇ ਫੁੱਲਾਂ ਦੇ ਭਰੇ, ਇੱਧਰ ਵੀ ਡਾਂਸ ਰਾਮਲੀਲ ਚੱਲ ਰਹੇ ਆ, ਰਾਮ ਲੱਲਾ ਦੇ ਇੱਧਰ ਵੀ ਚੱਲ ਰਹੇ ਆ, ਮਤਲਬ ਸੌ ਸੌ ਗਜ ਦੇ ਉਹ ਲੀਲਾ ਜਿਹੜਾ ਨਜ਼ਾਰਾ ਸੀ ਨਾ, ਉਹ ਲੱਗਦਾ ਸੀ ਵੀ ਮੈਂ ਕਿਸੇ ਹੋਰ ਦੁਨੀਆ 'ਚ ਤਾਂ ਨਹੀਂ ਪਹੁੰਚ ਗਈ।
ਹੂੰ
ਮਤਲਬ ਇੰਨਾ ਵੰਡਰਫੁੱਲ ਸੀ ਨਾ। ਪੰਜ ਸੌ ਸਾਲ ਬਾਅਦ ਰਾਮ ਲੱਲਾ ਦੇ ਉੱਥੇ ਲੋਕਾਂ ਨੂੰ ਬਹੁਤ ਉਤਸ਼ਾਹ ਸੀ, ਲੋਕਾਂ 'ਚ ਬਹੁਤ ਜ਼ਿਆਦਾ, ਤਾਂ ਇੰਨਾ ਤਾਂ ਬਣਦਾ ਹੀ ਸੀ, ਇੰਨਾ ਕੁ ਕਰਨਾ ਤਾਂ ਲੋਕਾਂ ਨੇ ਹੀ ਕਰਤਾ, ਸ਼ਰਧਾ ਨਾਲ, ਸਰਕਾਰਾਂ ਨੇ ਥੋੜ੍ਹਾ ਕੀਤਾ, ਤਾਂ ਲੋਕ ਸ਼ਰਧਾਲੂ ਆ ਜਿਹੜੇ ਉਹੀ ਕਰ ਦਿੰਦੇ ਆ ਸਾਰਾ ਕੁਛ।
ਹੂੰ
ਅਸੀਂ ਜੋ ਗੁਰੂ ਤੇਗ ਬਹਾਦਰ ਜੀ ਕਰ ਗਏ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਜਿਹੜਾ ਆਪਣਾ ਖਾਲਸਾ ਪੰਥ ਦੀ ਸਾਜਨਾ ਹੋਈ ਹੈ ਦਸਵੇਂ ਪਾਤਸ਼ਾਹ ਤੋਂ ਬਾਅਦ, ਉਦੋਂ ਪਹਿਲਾਂ ਅਸੀਂ ਇੱਕ ਹੀ ਸੀ ਸਾਰੇ, ਹੁਣ ਵੀ ਇੱਕ ਆ, ਕਿਉਂਕਿ ਹਿੰਦੂ ਵੀ ਸਾਡੇ ਵੀਰ ਨੇ, ਮੁਸਲਮ ਵੀ ਸਾਡੇ ਵੀਰ ਨੇ, ਇਹਦੇ 'ਚ ਤਾਂ ਕੋਈ ਕੋਈ ਗੱਲ ਹੀ ਹੈ ਨਹੀਂ ਇਹੋ ਜਿਹੀ। ਵੇਖੋ ਸਾਡੀ ਭਾਵੇਂ ਸਾਡੀ ayodhya ਦੂਜੀ ਧਰਤੀ ਸੀ, ਪਰ ਮੈਨੂੰ ਨਹੀਂ ਲੱਗਿਆ, ਮੈਨੂੰ ਤਾਂ ਲੱਗਿਆ ਵੀ ਵੀ ਆਰ ਵਨ। ਪੰਜਾਬ ਆ ਗਿਆ, ਲੋਕ ਐਕਸਾਈਟਡ ਹੋ ਗਏ, ਕੈਮਰੇ ਵਾਲੇ ਸਾਰੇ ਖੜੇ ਸੀ, ਵਾਹਿਗੁਰੂ ਜੀ ਕਾ ਖਾਲਸਾ, ਕਹਿੰਦੇ ਵਾਹਿਗੁਰੂ ਜੀ ਕੀ ਫਤਿਹ। ਤੇ ਉਹਨਾਂ ਨੇ ਗਿਫਟ ਹੀ ਇੰਨੇ ਦੇ ਤੇ ਮੈਨੂੰ ਚਾਂਦੀ ਦਾ ਦੀਵਾ ਦੇਤਾ, ਟੱਲੀ ਦਿੱਤੀ ਮੰਦਰ ਵਾਲੀ, ਤੇ ਔਰ ਮੈਨੂੰ ਗਲ 'ਚ ਪਾਉਣ ਵਾਲੇ ਰਾਮ ਦੇ ਮੈਨੂੰ ਸਿਲਕ ਦਾ ਦਿੱਤਾ, ਮਤਲਬ ਬਹੁਤ ਗਿਫਟ। ਮੈਂ ਇੰਨੀ ਸੈਟਿਸਫਾਈਡ ਹੋਈ, ਮੈਂ ਕਿਹਾ ਐਂ ਲੱਗਿਆ ਵੀ ਜਿਵੇਂ ਬੰਦਾ ਪੇਕਿਆਂ ਤੋਂ ਨਹੀਂ ਉਹਨੂੰ ਹੁੰਦਾ ਵੀ ਆਹ ਵੀ ਲੈ ਜਾਓ, ਆਹ ਵੀ ਲੈ ਜਾਓ। ਤੇ ਔਰ ਅੱਠ ਹਜ਼ਾਰ ਲੋਕਾਂ ਨੂੰ ਉਹਨਾਂ ਨੇ ਇੰਨਾ ਟੈਕਨੀ, ਔਰ ਦੂਜੀ ਗੱਲ ਅਰੇਂਜਮੈਂਟ ਇੰਨਾ ਵਧੀਆ, ਆਈ ਏ ਐਸ ਅਫਸਰ ਜਿੰਨੇ ਯੂਪੀ ਦਾ ਸਾਰਾ ਸੀ ਨਾ, ਸਾਰਾ ਬੁਲਾਇਆ ਹੋਇਆ ਸੀ ਉੱਥੇ, ਸਾਰੇ ਲਾਈਨਾਂ ਜੋੜ ਕੇ ਐ ਹੱਥ ਜੋੜ ਕੇ ਖੜੇ ਸੀ ਸਾਰਾ।
ਆਈ ਏ ਐਸ ਆਫੀਸਰ।
ਆਈ ਏ ਐਸ ਅਫਸਰ ਇੱਕ ਬੰਦਾ ਤੁਹਾਡੇ ਵਰਗੀ ਉਮਰ ਦਾ ਮੇਰੇ ਕਹਿੰਦਾ ਮੈਡਮ ਲਓ ਮੈਂ ਤੁਹਾਡੀ ਵੀਡੀਓ ਬਣਾ ਦਿਆਂ। ਮੈਂ ਆਖਿਆ ਵੀ ਸੀ ਆਰ ਪੀ ਦਾ ਹੋਣਾ, ਮੋਨੇ ਸੀ ਵਿਚਾਰਾ ਮੋਨਾ। ਉਹਨੇ ਮੇਰੀ ਵੀਡੀਓ ਬਣਾਈ। ਮੈਂ ਕਿਹਾ ਬੱਚੇ ਇੱਧਰ ਆਓ, ਤੁਸੀਂ ਕਰਦੇ ਕੀ ਹੋ? ਕਹਿੰਦਾ ਜੀ ਦਾਸ ਇੱਕ ਆਈ ਏ ਐਸ ਅਫਸਰ ਇੱਥੇ, ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ, daily post punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ayodhya ਦੇ ਵਿੱਚ ਸ਼੍ਰੀ ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਮੌਕੇ ਪੂਰੇ ਦੇਸ਼ ਦੁਨੀਆ ਚੋਂ ਅੱਠ ਹਜ਼ਾਰ ਵੀ ਵੀ ਆਈ ਪੀ ਆਏ, ਪਰ ਉਹਨਾਂ ਅੱਠ ਹਜ਼ਾਰਾਂ ਵਿੱਚੋਂ ਇੱਕ ਵੱਖਰੀ ਝਲਕ ਪੰਜਾਬ ਦੀ ਸੀਗੀ। ਅਗਰ ਮੈਂ ਪੰਜਾਬ ਦਾ ਜ਼ਿਕਰ ਕਰਾਂ, ਪੰਜ ਪਾਣੀਆਂ ਦੀ ਇਸ ਧਰਤੀ ਦਾ ਜ਼ਿਕਰ ਕਰਾਂ, ਤਾਂ ਉਸ ਪੰਜ ਪਾਣੀਆਂ ਦੀ ਧਰਤੀ ਤੋਂ ਚੰਦ ਲੋਕਾਂ ਦੇ ਵਿੱਚੋਂ ਪੰਜਾਬੀ ਸੱਭਿਆਚਾਰ ਤੇ ਪਹਿਰਾ ਦੇਣ ਵਾਲੀ, ਪੰਜਾਬੀ ਸੱਭਿਆਚਾਰ ਨੂੰ ਹਮੇਸ਼ਾ ਆਪਣੇ 'ਚ ਸੰਜੋ ਕੇ ਰੱਖਣ ਵਾਲੀ ਮੈਡਮ sukhi brar ਖਾਸ ਤੌਰ ਤੇ ਪਹੁੰਚੇ ਹੋਏ ਸੀਗੇ। ਬਹੁਤ ਸਾਰੀਆਂ ਗੱਲਾਂ ਕਰਾਂਗੇ, ayodhya ਨਾਲ ਜੁੜੀਆਂ ਹੋਈਆਂ ਗੱਲਾਂ ਕਰਾਂਗੇ, ਭਗਵਾਨ ਰਾਮ ਦੇ ਮੰਦਿਰ ਦੀਆਂ ਗੱਲਾਂ ਕਰਾਂਗੇ। ਮੈਮ, daily post ਤੇ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਜੀ ਆਇਆਂ ਨੂੰ ਤੇ daily post ਦੇਖ ਰਹੇ ਤਮਾਮ ਮੇਰੇ ਪੰਜਾਬੀ ਸੱਭਿਆਚਾਰਕ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਨਮਸਕਾਰ।
ਰਾਮ ਦੀ ਧਰਤੀ ਤੋਂ ਆਏ ਹੋ, ਮਰਿਆਦਾ ਪੁਰਸ਼ੋਤਮ ਦੀ ਧਰਤੀ ਹੈ, ਤਾਂ ਤੁਸੀਂ ਕਿਹਾ ਜੈ ਸ਼੍ਰੀ ਰਾਮ। ਜਦੋਂ ayodhya ਪਹੁੰਚੇ ਤਾਂ ਸਭ ਤੋਂ ਪਹਿਲਾਂ ਕੀ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਮੈਨੂੰ ਲੱਗਦਾ ਮੇਰੀ ਲਾਈਫ ਦੇ ਵਿੱਚ ਇਹ ਪਹਿਲਾ ਐਕਸਪੀਰੀਅੰਸ ਸੀ, ਕਿਉਂਕਿ ਮੈਂ ਮੰਦਿਰ ਤਾਂ ਬਹੁਤ ਵਿਜ਼ਿਟ ਕੀਤੇ, ਆਪਾਂ ਆਪਣੇ ਇੰਡੀਆ 'ਚ ਬਹੁਤ ਵੱਡੇ ਵੱਡੇ ਮੰਦਿਰ ਨੇ, ਜਿਵੇਂ ਗੁਰਦੁਆਰੇ ਵੀ ਬਹੁਤ ਵੱਡੇ ਵੱਡੇ ਨੇ, ਜਿਵੇਂ ਆਪਾਂ ਨੂੰ ਹਰਮੰਦਰ ਸਾਹਿਬ ਜਾ ਕੇ ਮਿਲਦਾ ਸਕੂਨ, ਕਿੱਥੇ ਹਰਮੰਦਰ ਸਾਹਿਬ ਜਾ ਕੇ ਮਿਲਦਾ।
ਜੀ। ਹਾਂ
ਐਂਡ ਮੈਂ ਪਹਿਲੀ ਵਾਰ ਮਹਿਸੂਸ ਕੀਤਾ, ਕਿਉਂਕਿ ਮੈਂ ਜਿੱਥੇ ਵੀ ਟੂਰਿਸਟ ਪਲੇਸਾਂ 'ਤੇ ਜਾਂਦੀ ਹਾਂ, ਜਾ ਕੇ ਜੈਪੁਰ ਬੜੇ ਮੰਦਿਰ ਵਿਜ਼ਿਟ ਕੀਤੇ, ਪਰ ਉੱਥੇ ਇੱਕ ਅੱਜ ਵੀ ਨਜ਼ਾਰਾ ਸੀਗਾ, ਕਿਉਂਕਿ ayodhya ਐਂਟਰ ਹੋਣ ਤੋਂ ਪੰਦਰਾਂ ਕਿਲੋਮੀਟਰ ਪਹਿਲਾਂ ਹੀ ਜਦੋਂ ਮੇਰੀ ਗੱਡੀ ਗਈ ਤਾਂ ਮੈਂ ਹੈਰਾਨ ਸੀ ਵੀ ਜਿਹੜੇ ਡਿਵਾਈਡਰ ਹੁੰਦੇ ਨੇ ਫੁੱਲਾਂ ਦੇ ਭਰੇ, ਇੱਧਰ ਵੀ ਡਾਂਸ ਰਾਮਲੀਲਾ ਚੱਲ ਰਹੇ ਆ, ਰਾਮ ਲੱਲਾ ਦੇ ਇੱਧਰ ਵੀ ਚੱਲ ਰਹੇ ਆ, ਮਤਲਬ ਸੌ ਸੌ ਗਜ ਦੇ ਉਹ ਲੀਲਾ ਜਿਹੜਾ ਨਜ਼ਾਰਾ ਸੀ ਨਾ, ਉਹ ਲੱਗਦਾ ਸੀ ਵੀ ਮੈਂ ਕਿਸੇ ਹੋਰ ਦੁਨੀਆ 'ਚ ਤਾਂ ਨਹੀਂ ਪਹੁੰਚ ਗਈ।
ਹੂੰ
ਮਤਲਬ ਇੰਨਾ ਵੰਡਰਫੁੱਲ ਸੀ ਨਾ, ਕਦੇ ਨਹੀਂ ਭੁੱਲਿਆ ਜਾ ਸਕਣ ਵਾਲਾ ਨਜ਼ਾਰਾ।
ਭਗਵਾਨ ਬਾਲ ਵਾਲਮੀਕੀ ਏਅਰਪੋਰਟ ਤੇ ਜਦ ਤੁਸੀਂ ਉਤਰੇ ਮਹਰਿਸ਼ੀ, ਤਾਂ ਉਸ ਤੋਂ ਬਾਅਦ ਜਿੰਨਾ ਵੀ ਟਰੈਕ ਸੀਗਾ ਸਾਰੇ ਫੁੱਲਾਂ ਨਾਲ ਲੱਦੇ ਹੋਏ ਸੀਗੇ।
ਮੈਂ ਕਹਿੰਦੀ ਹਾਂ ਇੰਨੇ ਫੁੱਲ, ਮੈਨੂੰ ਲੱਗਦਾ ਸਾਰੇ ਇੰਡੀਆ ਦੇ ਫੁੱਲ ਉੱਥੇ ਹੀ ਸੀ। ਐਨ ਮੈਨੂੰ ਚੰਗਾ ਲੱਗਿਆ, ਕਿਉਂਕਿ ਪੰਜ ਸੌ ਸਾਲ ਬਾਅਦ ਰਾਮ ਲੱਲਾ ਦੇ ਉੱਥੇ ਲੋਕਾਂ ਨੂੰ ਬਹੁਤ ਉਤਸ਼ਾਹ ਸੀ, ਲੋਕਾਂ 'ਚ ਬਹੁਤ ਜ਼ਿਆਦਾ, ਤਾਂ ਇੰਨਾ ਤਾਂ ਬਣਦਾ ਹੀ ਸੀ, ਇੰਨਾ ਕੁ ਕਰਨਾ ਤਾਂ ਲੋਕਾਂ ਨੇ ਹੀ ਕਰਤਾ ਸ਼ਰਧਾ ਨਾਲ, ਸਰਕਾਰਾਂ ਨੇ ਥੋੜ੍ਹਾ ਕੀਤਾ, ਤਾਂ ਲੋਕ ਸ਼ਰਧਾਲੂ ਆ ਜਿਹੜੇ ਉਹੀ ਕਰ ਦਿੰਦੇ ਆ ਸਾਰਾ ਕੁਛ।
ਹਾਂ ਹੂੰ ਹੂੰ ਵੱਖਰਾ ਕੀ ਲੱਗਿਆ ਮੈਮ? ਅਸੀਂ ਉਹਨਾਂ ਅਸੀਂ ਪੰਜਾਬ ਤੋਂ ਤੁਸੀਂ ਜਾਂਦੇ ਹੋ, ਪੰਜਾਬ ਆਪਣੇ ਕਲਚਰ, ਸਾਡੇ ਖਾਣੇ ਵੀ ਵੱਖਰੇ ਨੇ ਮੈਮ, ਸਾਡੇ ਗਾਉਣੇ ਵੀ ਵੱਖਰੇ ਨੇ, ਸਾਡੇ ਪਹਿਰਾਵੇ ਵੀ ਵੱਖਰੇ ਨੇ, ਸਾਡੀ ਬੋਲੀ ਵੀ ਵੱਖਰੀ ਹੈ। ਤਾਂ ਜਦੋਂ ayodhya ਪਹੁੰਚੇ ਤਾਂ ਤੁਹਾਨੂੰ ਵੱਖਰਾ ਕੀ ਮਹਿਸੂਸ ਹੋਇਆ?
ਦੇਖੋ, ਭਾਵੇਂ ਤੁਸੀਂ ਕਹਿ ਦਿਓ ਬੋਲੀ ਵੱਖਰੀ ਹੈ, ਪੰਜਾਬ ਵੱਖਰਾ ਹੈ, ਸਭ ਵੇਖੋ ਜੀ, ਇਹ ਜਿਹੜਾ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਨੌਵੇਂ ਪਾਤਸ਼ਾਹ ਸਾਡੇ, ਇਹਦੇ 'ਚ ਤਾਂ ਆਪਾਂ ਕਿਤੇ ਮੁਨਕਰ ਨਹੀਂ ਹੋ ਸਕਦੇ।
ਜੀ।
ਉਦੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਰਾਏ, ਕਦੇ ਕਿਸੇ ਨਾਲ ਸਿੰਘ ਨਹੀਂ ਸੀ ਲੱਗਿਆ। ਸੋ ਅਸੀਂ ਜੋ ਗੁਰੂ ਤੇਗ ਬਹਾਦਰ ਜੀ ਕਰ ਗਏ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਜਿਹੜਾ ਆਪਣਾ ਖਾਲਸਾ ਪੰਥ ਦੀ ਸਾਜਨਾ ਹੋਈ ਹੈ ਦਸਵੇਂ ਪਾਤਸ਼ਾਹ ਤੋਂ ਬਾਅਦ। ਉਦੋਂ ਪਹਿਲਾਂ ਅਸੀਂ ਇੱਕ ਹੀ ਸੀ ਸਾਰੇ, ਹੁਣ ਵੀ ਇੱਕ ਆ। ਜਿਹੜਾ ਸਾਡਾ ਧਰਮ ਆ, ਅਸੀਂ ਵੀ ਉਹੀ ਸੀ, ਹਿੰਦੂਆਂ ਚੋਂ ਹੀ ਉੱਠੇ ਹੋਏ ਹਾਂ ਅਸੀਂ, ਫਿਰ ਕੀ ਹੋ ਗਿਆ, ਇਹਦੇ 'ਚ ਮੁਨਕਰ ਹੋਣ ਵਾਲੀ ਕਿਹੜੀ ਗੱਲ ਹੈ, ਹੈ ਨਾ? ਕਿਉਂਕਿ ਹਿੰਦੂ ਵੀ ਸਾਡੇ ਵੀਰ ਨੇ, ਮੁਸਲਮ ਵੀ ਸਾਡੇ ਵੀਰ ਨੇ, ਇਹਦੇ 'ਚ ਤਾਂ ਕੋਈ ਕੋਈ ਗੱਲ ਹੀ ਹੈ ਨਹੀਂ ਇਹੋ ਜਿਹੀ।
ਵੇਖੋ, ਸਾਡੀ ਭਾਵੇਂ ਸਾਡੀ ayodhya ਦੂਜੀ ਧਰਤੀ ਸੀ, ਪਰ ਮੈਨੂੰ ਨਹੀਂ ਲੱਗਿਆ, ਮੈਨੂੰ ਤਾਂ ਲੱਗਿਆ ਵੀ ਵੀ ਆਰ ਵਨ, ਕਿਉਂਕਿ ਉਹਨਾਂ ਲੋਕਾਂ 'ਚ ਇੰਨਾ ਸਤਿਕਾਰ ਪੰਜਾਬੀਆਂ ਦੇ ਪ੍ਰਤੀ। ਜਦੋਂ ਮੈਂ ਦੇਖੋ ਐਂਟਰ ਕੀਤੀ ਇੱਕ ਹੋਟਲ 'ਚ, ਅਸੀਂ ਉੱਥੇ ਵੀ ਆਈ ਪੀ ਸਾਰੇ ਜਾ ਰਹੇ ਸੀ, ਮੈਂ ਵੀ ਗੱਡੀ ਖਿੱਚਤੀ ਉੱਥੇ, ਮੈਂ ਕਿਹਾ ਬੈਠੋ। ਉੱਥੇ ਪਤਾ ਨਹੀਂ ਪੰਜ ਲੋਕ ਬੈਠੇ ਸੀਗੇ ਤੇ ਐਂਡ ਦੇ ਵਰ ਤੁਹਾਡੇ ਵਾਂਗੂ ਸੇ ਕੁੜਤੇ ਪਜਾਮਿਆਂ 'ਚ ਜਾਂ ਕਹਿ ਲਓ ਵੀ ਕੋਟ ਪੈਂਟਾਂ ਦੇ ਵਿੱਚ ਜੈਂਟਲਮੈਨ ਸੀ, ਨਾਲ ਦੋਵਾਂ ਦੀਆਂ ਘਰਾਂ ਵਾਲੀਆਂ ਇਕੱਠੇ ਬੈਠ ਕੇ। ਮੇਰੇ ਕੋਲ ਵੀ ਬ੍ਰੇਕਫਾਸਟ ਬਹੁਤ ਵੱਡਾ, ਦਸ ਪੰਦਰਾਂ ਆਈਟਮ ਸੀਗੇ, ਕਿਉਂਕਿ ਨੌ ਵਜੇ ਐਂਟਰ ਕਰਨਾ ਸੀ। ਮੈਂ ਵੀ ਸਾਰਾ ਕੁਝ ਕੱਢ ਕੇ ਰੱਖਤਾ, ਉਹਨਾਂ ਨੇ ਵੀ ਆਪਦਾ ਇੱਕ ਇੱਕ ਲਿਫਾਫਾ ਰੱਖਤਾ, ਮੈਂ ਦਸ ਰੱਖਤੇ, ਇਕੱਠੇ ਖਾਈ ਗਏ। ਕਹਿੰਦੇ ਜੀ ਖਾਣ ਤੋਂ ਬਾਅਦ ਮੇਰੇ ਫੁਲਕਾਰੀ ਉਹੀ ਲਿਬਾਸ ਹੁੰਦਾ ਹਮੇਸ਼ਾ, ਭਾਵੇਂ ayodhya ਜਾਵਾਂ ਜਿੱਥੇ ਫੁਲਕਾਰੀ ਫੁਲਕੂਰੀ ਲਈ ਸੀ ਮੇਰੇ। ਕਹਿੰਦੇ ਮੈਡਮ ਆਪਾਂ ਇੱਕ ਦੂਜੇ ਦੀ ਇੰਟਰੋਡਕਸ਼ਨ ਹੀ ਨਹੀਂ ਕੀਤੀ। ਕਹਿੰਦੇ ਸਾਨੂੰ ਐਂ ਤਾਂ ਪਤਾ ਵੀ ਤੁਸੀਂ ਸਰਦਾਰ ਨਹੀਂ ਹੋ ਤੇ ਦਿਲਦਾਰ ਨਹੀਂ ਹੋ ਵੀ ਪੰਜਾਬ ਤੋਂ। ਕਹਿੰਦੇ ਤੁਹਾਡਾ ਅਸੀਂ ਨੇਚਰ ਵੇਖ ਲਈ ਵੀ ਤੁਸੀਂ ਕੁਝ ਖਾਸ ਸ਼ਖਸੀਅਤ ਹੋ। ਮੈਂ ਕਿਹਾ ਜੀ, ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ may I know your name please? ਉਹ ਚਾਰ ਸਟੇਟਾਂ ਦੇ ਮੁੱਖ ਮੰਤਰੀ ਸੀ ਜਿਹੜੇ ਬੈਠੇ ਨਾਲ। ਉਹ ਹਾਂ, ਉਹਨਾਂ ਤੇ ਇੰਨਾ ਅਸਰ ਹੋਇਆ ਮੇਰੇ ਪਹਿਰਾਵੇ ਦਾ, ਉਹ ਕਹਿੰਦੇ ਵੀ she is looking awesome, Punjab ਨੂੰ ਰੈਪਰੈਜ਼ੈਂਟ ਕਰ ਰਹੀ ਹੈ।
ਅੱਛਾ।
ਉਹਨਾਂ ਨੇ ਫਟਾਫਟ ਪੰਦਰਾਂ ਮਿੰਟਾਂ ਦੇ ਵਿੱਚ ਜਿਉਂ ਧੋਤੀਆਂ ਲਾਈਆਂ ਤੇ ਟੋਪੀਆਂ ਲਾਉਣ ਲੱਗ ਗਏ ਆਪਣੇ ਆਪਣੇ ਸਟੇਟ ਦੀ। ਉਹਨਾਂ ਨੇ ਮੈਨੂੰ ਵੇਖ ਕੇ ਡਰੈਸ ਪਾ ਲਈ। ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿਹਦਾ ਜਿੱਥੇ ਕਲਚਰ ਜਿੱਥੇ ਪਹੁੰਚ ਜਾਂਦਾ ਨਾ, ਲੋਕਾਂ ਨੂੰ ਆਪਣੇ ਰੰਗ 'ਚ ਰੰਗ ਹੀ ਲੈਂਦਾ ਹੈ।
ਅੱਛਾ, ਤੁਸੀਂ ਕਿਹਾ ਪਹਿਲਾਂ ਉਹ ਮਤਲਬ ਕੁੜਤੇ ਪਜਾਮੇ ਸੀਗੇ, ਫਿਰ ਉਹ ਉਹਨਾਂ ਤੋਂ ਬਾਅਦ ਉਹਨਾਂ ਨੂੰ ਆਪਣਾ ਕਲਚਰ ਯਾਦ ਆ ਗਿਆ।
ਹਾਂ, ਜਿਵੇਂ ਉਹਨਾਂ ਕੋਲੇ ਸੀਗਾ ਸਾਰਾ ਕੁਝ। ਉਹਨਾਂ ਨੇ ਸੋਚਿਆ ਵੀ ਜੇ ਇਹ ਮੈਡਮ ਸੁਖਵਿੰਦਰ ਬਰਾੜ, sukhi brar ਕਿੱਡੀ ਵਧੀਆ ਸਾਨੂੰ ਲੱਗੀ, ਉਹਨਾਂ ਨੂੰ ਚੰਗਾ ਲੱਗਿਆ ਵੀ ਕਿਉਂ ਨਾ ਅਸੀਂ। ਕਹਿੰਦੇ ਜੀ ਦਸ ਮਿੰਟ ਵੇਟ ਕਰੋ। ਜਦੋਂ ਮੈਂ ਦੇਖਿਆ ਉਹ ਤਾਂ ਉਹਨਾਂ ਦਾ ਤਾਂ ਬਦਲਿਆ ਪਿਆ ਸਾਰਾ ਰੰਗ ਢੰਗ, ਧੋਤੀਆਂ ਇੰਨੀਆਂ ਸੋਹਣੀਆਂ, ਕੋਈ ਬਨਾਰਸ ਤੋਂ ਕੋਈ ਕਿਤੋਂ ਹੈ। ਕਹਿੰਦੇ ਜੀ ਨਜ਼ਾਰਾ ਆ ਗਿਆ। ਫਿਰ ਉਸੇ ਤਰ੍ਹਾਂ ਹੀ ਗਏ ਸਾਰੇ ਉੱਥੇ ਜਦ।
ਅੱਛਾ, ਤੁਹਾਨੂੰ ਪਹਿਲਾਂ ਲੱਗਿਆ ਸੀ ਵੀ ਮੈਂ ਮੇਰੇ ਨਾਲ ਚਾਰ ਸਟੇਟਾਂ ਦੇ ਮੁੱਖ ਮੰਤਰੀ ਬੈਠੇ ਨੇ?
ਨਾ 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 ਮੈਨੂੰ ਫੀਲ ਹੋਇਆ, ਨਾ ਉਹਨਾਂ ਨੂੰ ਫੀਲ ਹੋਇਆ।
ਅੱਠ ਹਜ਼ਾਰ ਵੀ ਆਈ ਪੀ ਸੀਗੇ ਔਰ ਬਹੁਤ ਪੂਰੀ ਦੁਨੀਆ ਦੇ ਵਿੱਚੋਂ ਅੱਠ ਹਜ਼ਾਰ ਲੋਕ ਤੇ ਜਿਹੜੇ ਉਸ ਪ੍ਰਾਣ ਪ੍ਰਤਿਸ਼ਠਾ ਦਾ ਮੌਕੇ ਸਾਖੀ ਸੀ, ਗਵਾਹ ਸੀਗੇ। ਲੋਕ ਜਿਨ੍ਹਾਂ ਨੂੰ ਇਨਵੀਟੇਸ਼ਨ ਮਿਲਦਾ ਹੈ ਸੁਖੀ ਮੈਮ, ਤਾਂ ਉਹ ਲੋਕ ਬਹੁਤ ਭਾਗ ਮਹਿਸੂਸ ਕਰਦੇ ਆ। ਅਮਿਤਾਭ ਬੱਚਨ, ਬਿਗ ਬੀ, ਹਾਂ ਤਾਂ ਬਹੁਤ ਲੋਕ। ਤੁਸੀਂ ਨੇੜੇ ਹੀ ਨੇੜੇ ਬੈਠੇ ਸੀ ਸਭ ਦੇ?
ਆ ਬਿਲਕੁਲ ਜੀ, ਸਾਡਾ ਇੱਕੋ ਹੀ ਬਲੋਕ ਸੀ, ਇੱਕ ਨੰਬਰ ਬਲੋਕ ਦੇ ਵਿੱਚ ਅਸੀਂ ਜਿੰਨੇ, ਮਤਲਬ ਮੈਂ ਤਾਂ ਆਪਣੇ ਆਪ ਨੂੰ ਸਮਝਦੀ ਨਹੀਂ, ਮੈਂ ਤਾਂ ਛੋਟੀ ਜਿਹੀ ਇਨਸਾਨ ਹਾਂ, ਪਰ ਮੈਨੂੰ ਜੋ ayodhya ਵਾਲਿਆਂ ਨੇ ਮਾਣ ਸਤਿਕਾਰ ਦਿੱਤਾ, ਮੇਰੇ ਨਾਲ ਅਮਿਤਾਭ ਬੱਚਨ, ਬਿਗ ਬੀ ਅਤੇ ਮ ਕੰਗਣਾ ਰਣੌਤ, ਅਨੂਪਮ ਖੇਰ, ਵਿਵੇਕ ਓਬਰਾਏ, ਸੋਨੂ ਨਿਗਮ ਅਤੇ ਆਪਣਾ ਮੇਰੇ ਕੋਲ ਹੈਗੀਆਂ ਪਿਕਸ, ਕਾਫੀ ਮਤਲਬ ਸੈਲੀਬ੍ਰਿਟੀ ਸੀ। ਪਰ ਅਸੀਂ ਸਾਰੇ ਇੰਨੇ ਅੰਤਰ ਧਿਆਨ ਸੀ ਬੈਠੇ ਹੋਏ ਸੀ, ਸਾਨੂੰ ਲੱਗਦਾ ਸੀ ਵੀ ਇੱਕ ਦੂਜੇ ਨੂੰ ਛੇੜੀਏ ਨਾ, ਕਿਉਂਕਿ ਲੀਲਾ ਇੰਨੀ ਦੇਖ ਰਹੇ ਸੀ ਨਾ ਮੰਦਰ ਦੀ। ਮੇਰਾ ਵੀ ਨਹੀਂ ਸੀ ਜੀਅ ਕਰਦਾ ਵੀ ਮਤਲਬ ਮੰਦਰ ਤੋਂ ਨਿਗਾਹ ਹਟ ਜਾਏ, ਪਰ ਸਿਰ ਤੇ ਢੱਕ ਸਿਰ ਢੱਕਣ ਵਾਲੀ ਤੁਹਾਡੀ ਇਕੱਲੀ sukhi brar ਹੀ ਸੀਗੀ ਉੱਥੇ। ਸਰਦਾਰਨੀ ਮੈਂ ਉਵੇਂ ਰਹੀ ਐਂਡ ਤੱਕ, ਪਰ ਮੇਰੀ ਖਾਤਰਦਾਰੀ ਵੀ ਟਿਕਾ ਕੇ ਹੋਈ ਵੀ ਹੈ ਪੰਜਾਬ ਤੋਂ।
ਅੱਛਾ, ਸਿਰ ਢੱਕ ਕੇ ਬੈਠੇ ਸੀ।
ਰੱਬ ਇੱਕ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਜੇ ਬੀਜੇਪੀ ਨੇ, ਮੋਦੀ ਨੇ, ਯੋਗੀ ਨੇ, ਯੋਗੀ ਵਧੀਆ ਮੇਰੇ ਵਾਂਗੂ ਧੜੱਲੇਦਾਰ ਬੰਦਾ, ਉਹ ਆਉਂਦਾ ਤਾਂ ਸਾਰਾ ਉੱਥੇ ਯੂਪੀ ਮੋਦੀ ਆਇਆ ਰੇ, ਉਹ ਯੋਗੀ ਆਇਆ ਰੇ, ਯੋਗੀ ਆਇਆ ਰੇ। ਜਿੰਨੇ ਮੋਦੀ ਦੇ ਨਾਅਰੇ ਲੱਗੇ ਉਦੋਂ ਜ਼ਿਆਦਾ ਯੋਗੀ ਦੇ ਲੱਗੇ ਉੱਥੇ। ਮੈਂ ਤਾਂ ਹੈਰਾਨ ਹੋ ਗਈ।
ਯੋਗੀ ਦੇ ਫੈਨ ਵੱਧ।
ਯੋਗੀ, ਮੈਂ ਕਹਿਣੀ ਹੈ ਯੋਗੀ ਦੀ, ਮੇਰੀ ਤਾਂ ਯੋਗੀ ਦੀ ਕੁਦਰਤੀ ਐਂਟਰੀ ਇਕੱਠੀ ਹੋ ਗਈ।
ਉਹ ਮੈਂ ਜਦੋਂ ਸਾਰੇ ਹਿਲਾ ਰਹੀ ਸੀ ਬਾਂਹ ਬਾਹਰ, ਕਿਉਂਕਿ ਪੰਜਾਬਣ ਤਾਂ ਇਕੱਲੀ ਸੀ ਵਿੱਚ।
ਹਾਂ
ਉਹ ਕਰ ਮੈਂ ਕਿਹਾ ਪੰਜਾਬ ਆ ਗਿਆ, ਪੰਜਾਬ ਆ ਗਿਆ, ਤੁਹਾਨੂੰ ਵੀਡੀਓ ਦਿਖਾਉਂਗੀ। ਜਦੋਂ ਮੈਂ ਪੰਜਾਬ ਆ ਗਿਆ, ਲੋਕ ਐਕਸਾਈਟਡ ਹੋ ਗਏ, ਕੈਮਰੇ ਵਾਲੇ ਸਾਰੇ ਖੜੇ ਸੀ, ਵਾਹਿਗੁਰੂ ਜੀ ਕਾ ਖਾਲਸਾ ਕਹਿੰਦੇ, ਵਾਹਿਗੁਰੂ ਜੀ ਕੀ ਫਤਿਹ। ਉਹ ਕਹਿ ਰਹੇ ਆਪਾਂ ਨੂੰ, ਫਿਰ ਆਪਾਂ ਨੂੰ ਸਤਿਕਾਰ ਦੇ, ਆਪਾਂ ਕਿਉਂ ਨਹੀਂ ਸਤਿਕਾਰ ਦਿੰਦੇ? ਤੇ ਨਾਲ ਹੀ ਜੋਗੀ ਦੀ ਐਂਟਰੀ ਤਾਂ ਚੀਕਾਂ ਹੀ ਮਾਰਨ ਲੱਗੇ ਲੋਕ, ਜੋਗੀ ਆ ਗਿਆ, ਜੋਗੀ ਆ ਗਿਆ, ਜੋਗੀ ਆ ਗਿਆ। ਉਹਨੂੰ ਕਿਆ ਬਾਤ ਹੈ, ਬੰਦੇ ਨੇ ਕੰਮ ਕੀਤਾ ਹੀ ਹੈ ਨਾ। ਜੇ ਕੰਮ ਕੀਤਾ ਤਾਂ ਉਹਦਾ ਕੰਮ ਬੋਲਦਾ ਵੀ ਹੈ ਨਾ। ਤੇ ਆਪਾਂ ਨੂੰ ਖੁੱਲ੍ਹਾ ਦਿਲ, ਫਰਾਖ ਦਿਲ ਰੱਖਣਾ ਚਾਹੀਦਾ ਸਾਰੀਆਂ ਪਾਰਟੀਆਂ ਨੂੰ। ਜੇ ਯੋਗੀ ਨੇ ਕੀਤਾ ਜਾਂ ਮੋਦੀ ਨੇ ਕੀਤਾ ਜਾਂ ਕਿਸੇ ਨੇ ਵੀ ਕੀਤਾ, ਆਰ ਐਸ ਐਸ ਨੇ ਕੀਤਾ, ਇੱਕ ਮੰਦਰ ਇੱਕ ਅਜੂਬਾ ਬਣਿਆ।
ਅੱਛਾ, ਤੁਸੀਂ ਕਲਚਰਲ ਦੇ ਨਾਲ ਜੁੜੇ ਰਹਿੰਦੇ ਹੋ, ਕੀ ਲੈ ਕੇ ਆਏ ਹੋ ਉੱਥੋਂ? ਕੀ ਵਧੀਆ ਚੀਜ਼ ਲੱਗੀ ਤੁਹਾਨੂੰ ਕੀ ਬਹੁਤ ਮੇਰੇ ਦਿਲ ਦੇ ਨੇੜੇ ਹੈ ਇਹ?
ayodhya ਹਜੇ ਪ੍ਰਮੋਟ ਹੋ ਰਿਹਾ, ਦੇਰ ਲੱਗੂਗੀ, ਬਟ ਉਹਨਾਂ ਨੇ ਗਿਫਟ ਹੀ ਇੰਨੇ ਦੇ ਤੇ ਮੈਨੂੰ ਚਾਂਦੀ ਦਾ ਦੀਵਾ ਦੇਤਾ, ਟੱਲੀ ਦਿੱਤੀ ਮੰਦਰ ਵਾਲੀ, ਤੇ ਔਰ ਮੈਨੂੰ ਗਲ 'ਚ ਪਾਉਣ ਵਾਲੇ ਰਾਮ ਦੇ ਮੈਨੂੰ ਸਿਲਕ ਦਾ ਦਿੱਤਾ, ਮਤਲਬ ਬਹੁਤ ਗਿਫਟ। ਮੈਂ ਇੰਨੀ ਸੈਟਿਸਫਾਈਡ ਹੋਈ, ਮੈਂ ਕਿਹਾ ਐਂ ਲੱਗਿਆ ਵੀ ਜਿਵੇਂ ਬੰਦਾ ਪੇਕਿਆਂ ਤੋਂ ਨਹੀਂ ਉਹਨੂੰ ਹੁੰਦਾ ਵੀ ਆਹ ਵੀ ਲੈ ਜਾਓ, ਆਹ ਵੀ ਲੈ ਜਾਓ। ਤੇ ਔਰ ਅੱਠ ਹਜ਼ਾਰ ਲੋਕਾਂ ਨੂੰ ਉਹਨਾਂ ਨੇ ਇੰਨਾ ਟੈਕਨੀ, ਔਰ ਦੂਜੀ ਗੱਲ ਅਰੇਂਜਮੈਂਟ ਇੰਨਾ ਵਧੀਆ, ਹਰ ਵੀਹ ਵੀਹ ਮਿੰਟ ਬਾਅਦ ਕੋਈ ਚਾਹ ਲੈ ਕੇ ਆ ਰਿਹਾ, ਕੋਈ ਕੁਛ ਲੈ ਕੇ ਆ ਰਿਹਾ, ਮਤਲਬ ਵਾਹਦ ਵਧੀਆ ਅਰੇਂਜਮੈਂਟ ਯੋਗੀ ਨੇ ਕੀਤਾ। I S ਅਫਸਰ ਜਿੰਨੇ ਯੂਪੀ ਦਾ ਸਾਰਾ ਸੀ ਨਾ, ਸਾਰਾ ਬੁਲਾਇਆ ਹੋਇਆ ਸੀ ਉੱਥੇ, ਸਾਰੇ ਲਾਈਨਾਂ ਜੋੜ ਕੇ ਐ ਹੱਥ ਜੋੜ ਕੇ ਖੜੇ ਸੀ ਸਾਰਿਆਂ ਦੇ।
I A S officer.
I A S ਅਫਸਰ ਇੱਕ ਬੰਦਾ ਤੁਹਾਡੇ ਵਰਗੀ ਉਮਰ ਦਾ ਮੇਰੇ ਕਹਿੰਦਾ, ਮੈਡਮ ਲਓ ਮੈਂ ਤੁਹਾਡੀ ਵੀਡੀਓ ਬਣਾ ਦਿਆਂ। ਮੈਂ ਆਖਿਆ ਵੀ ਸੀ ਆਰ ਪੀ ਦਾ ਹੋਣਾ, ਮੋਨੇ ਸੀ ਵਿਚਾਰਾ ਮੋਨਾ। ਉਹਨੇ ਮੇਰੀ ਵੀਡੀਓ ਬਣਾਈ। ਮੈਂ ਕਿਹਾ ਬੱਚੇ ਇੱਧਰ ਆਓ, ਤੁਸੀਂ ਕਰਦੇ ਕੀ ਹੋ? ਕਹਿੰਦਾ ਜੀ ਦਾਸ ਇੱਕ ਆਈ ਏ ਐਸ ਅਫਸਰ ਇੱਥੇ, ਹੱਥ ਜੋੜ ਕੇ। ਮਤਲਬ ਇੰਨੀ ਹਲੀਮੀ ਵਾਲੇ।
ਆਪਣੇ ਤਾਂ ਥਾਣੇਦਾਰ ਨੇ।
ਇੱਥੇ ਆਪਣੇ ਸਪਾ ਇੱਥੇ ਥਾਣੇਦਾਰ ਨਹੀਂ, ਸਿਪਾਹੀ ਐਂ ਖੜਦਾ ਆਕੜ ਕੇ। ਥਾਣੇਦਾਰ ਤਾਂ ਬਹੁਤ ਦੂਰ ਦੀ ਗੱਲ ਹੈ, ਤੇ ਉਹ ਤਾਂ ਗਾਂਹ ਤੱਕ ਜਿੰਨੇ ਤੱਕ ਜਾਏ ਜਾਓਗੇ ਆਕੜ ਵਧੀ ਜਾਊਗੀ, ਜਾਨੀ ਲੈਵਲ ਵਧੀ ਜਾਂਦਾ ਆਕੜ ਦਾ।
ਕਿਉਂ ਕਿਉਂ ਲੱਗਦਾ ਸੀਗਾ ਤੁਹਾਨੂੰ ਵੀ ਇਹ ਚੀਜ਼ ਉਹ ਇੰਨੀ ਹਲੀਮੀ ਕਿਵੇਂ ਆ?
ਨਹੀਂ, ਹਲੀਮੀ ਰਾਮ ਮੰਦਿਰ ਕਰਕੇ, ਕਿਉਂਕਿ ਸਭ ਦਾ ਸਤਿਕਾਰ ਸੀ ਉਸ ਦਿਨ, ਤਾਂ ਸਾਰੇ ਡਾਊਨ ਟੂ ਅਰਥ ਹੋਏ ਵੇ ਸੀ। ਸ਼ਰਧੀ ਸ਼ਰਧਾ ਦੀ ਭਾਵਨਾ। ayodhya ਦੇ ਲੋਕਾਂ ਨਾਲ ਵੀ ਮੈਂ ਗੱਲ ਕੀਤੀ, ਉਹ ਕਹਿੰਦੇ ਮੈਡਮ ਜੋ ਹਮਾਰਾ ਜਗ੍ਹਾ ਅੱਠ ਲੱਖ ਕੀ ਨਾ ਅੱਸੀ ਲੱਖ ਕੀ ਹੋ ਗਈ, ਹਮਕੋ ਤਾਂ ਮੌਜ ਬਣ ਗਈ। ਤੁਸੀਂ ਦੱਸੋ ਕਿੰਨੇ ਗਰੀਬਾਂ ਦਾ ਭਲਾ ਹੋਊਗਾ। ਟੂਰਿਸਟ ਹੱਬ ਬਣ ਰਿਹਾ। ਯੋਗੀ ਬਹੁਤ ਇੰਟੈਲੀਜੈਂਟ ਹੈ, ਮੰਦਿਰ ਦੇ ਨਾਲ ਨਾਲ ਉਹ ਉੱਥੇ ਬੋਟਸ ਚਲਾ ਰਿਹਾ, ਸੋਲਰ ਬੋਟਸ, ਇਹੋ ਜਿਹਾ ਹੱਬ ਬਣਾ ਦੂ, ਮੈਂ ਕਹਿੰਦੀ ਸ਼ਿਪ ਚੱਲਣਗੇ, ਜਹਾਜ਼, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ।
ਸ਼ਿਪ ਸ਼ਿਪ ਚੱਲ ਰਹੇ ਆ ਸਰਯੂ ਨਦੀ 'ਚ।
ਸੋ ਸਾਡਿਆਂ ਨੂੰ ਵੀ ਚਾਹੀਦਾ ਵੀ ਸਾਡੇ ਜਿੰਨੇ ਵੀ ਧਰਮ ਨੇ, ਨਾਲ ਨਾਲ ਟੂਰਿਸਟ ਪਲੇਸ ਬਣਾ ਕੇ ਲੋਕਾਂ ਨੂੰ ਰੋਜੀ ਰੋਟੀ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ।
ਬਹੁਤ ਮਿਹਰਬਾਨੀ। ਸੋ ਮੈਡਮ sukhi brar ਨੇ ਜੋ ਪੰਜਾਬ ਵੱਲੋਂ ਜੇ ਗੱਲ ਕੀਤੀ ਜਾਵੇ ਤਾਂ ayodhya ਦੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਹੈ। ਇਹ ਪੰਜਾਬਣ ਇੰਨੀ ਖੁਸ਼ ਹੈ ਕਿ ਮੋਦੀ ਤੇ ਯੋਗੀ ਦੀ ਤਾਰੀਫ ਕਰਦੇ ਥੱਕ ਨਹੀਂ ਰਹੇ। ਕਹਿੰਦੇ ਉਹ ਮੈਂ ਜਦੋਂ ayodhya ਤੋਂ ਘਰ ਵਾਪਸ ਆਈ ਹਾਂ ਤਾਂ ਇਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਮੈਂ ਆਪਣੇ ਪੇਕਿਆਂ ਤੋਂ ਆਪਣੇ ਘਰ ਸਹੁਰੇ ਆਈ ਹੋਵਾਂ। ਇਸ ਤਰ੍ਹਾਂ ਦੀ ਪਿਆਰ, ਇਸ ਤਰ੍ਹਾਂ ਦੀ ਮੁਹੱਬਤ ਤੇ ਉਹ ਨਾਯਾਬ ਚੀਜ਼ਾਂ ਉਹਨਾਂ ਨੇ ਮੈਨੂੰ ਦਿੱਤੀਆਂ ਜੋ ਮੈਂ ਤਾਂ ਉਮਰ ਸੰਭਾਲ ਕੇ ਰੱਖਣੀ ਹੈ। ਮਹਿਮਾਨ ਨਵਾਜ਼ੀ, ਕਹਿੰਦੇ I A S I P S ਅਫਸਰਾਂ ਦੀ ਮਹਿਮਾਨ ਨਵਾਜ਼ੀ ਦੇਖ ਕੇ ਦਿਲ ਬਾਗੋ ਬਾਗ ਹੋ ਗਿਆ, ਕਿਉਂਕਿ ਸਾਡੇ ਤਾਂ ਕਹਿੰਦੇ ਸਿਪਾਹੀ ਮਾਣ ਨਹੀਂ, ਉੱਥੇ ਆਈਏਐਸ ਆਈਪੀਐਸ ਹੱਥ ਜੋੜ ਕੇ ਖੜੇ ਸੀ। ਤਾਂ ਲੋੜ ਹੈ ਸਾਨੂੰ, ਖਾਸ ਕਰਕੇ ਪੰਜਾਬੀਆਂ ਨੂੰ ਕਿਹਾ, ਸਾਨੂੰ ਸਿੱਖਣ ਦੀ ਕਿ ਕਿਸ ਤਰ੍ਹਾਂ ਧਰਮ ਦੇ ਨਾਲ ਰਾਜਨੀਤੀ ਨੂੰ ਚਲਾਇਆ ਜਾਂਦਾ ਹੈ। ਬੀਜੇਪੀ ਆਰਐਸਐਸ ਦਾ ਜ਼ਿਕਰ ਕਰੀਏ ਤਾਂ ਕਹਿੰਦੇ ਕ੍ਰੈਡਿਟ ਜ਼ਰੂਰ ਬਣਦਾ ਹੈ ਜਿਨ੍ਹਾਂ ਨੇ ਕੰਮ ਕੀਤਾ, ਚਾਹੇ ਉਹ ਮੋਦੀ ਹੋਵੇ, ਚਾਹੇ ਉਹ ਯੋਗੀ ਹੋਵੇ, ਚਾਹੇ ਬੀਜੇਪੀ ਤੇ ਆਰਐਸਐਸ ਕਿਉਂ ਨਾ ਹੋਵੇ, ਤਾਂ ਕ੍ਰੈਡਿਟ ਜ਼ਰੂਰ ਲੈਣਾ ਚਾਹੀਦਾ। ਕੈਮਰਾਮੈਨ ਅਭਿਸ਼ੇਕ ਨਾਲ ਗਗਨ ਸ਼ੁਕਲਾ, daily post punjabi.